ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ, ਤੰਦਰੁਸਤ ਹੋਵੋਗੇ। ਕਈ ਕਿਸਾਨ ਵੀਰ ਆ ਜਿਹੜੇ ਉਹ ਝੋਨੇ ਦੀ ਵਾਢੀ ਸਟਾਰਟ ਕਰ ਚੁੱਕੇ ਆ। ਕਈ ਕਿਸਾਨ ਵੀਰ ਆ ਜਿਹੜੇ ਉਹ ਆਖਰੀ ਪਾਣੀ ਝੋਨੇ ਨੂੰ ਲਾ ਰਹੇ ਆ। ਕਈ ਜਗ੍ਹਾ ਦੇ ਉੱਤੇ ਝੋਨਾ ਜਾਂ ਬਾਸਮਤੀ ਉਹ ਅਜੇ ਨਿਸਰ ਰਿਹਾ ਅਤੇ ਵਾਢੀ ਬਾਰੇ ਜਿਹੜਾ ਰਲਵਾਂ ਮਿਲਵਾਂ ਜਿਹੜੀ ਫੀਡਬੈਕ ਆ ਰਹੀ ਹੈ, ਝਾੜ ਠੀਕ, ਕਈ ਜਗ੍ਹਾ 'ਤੇ ਘੱਟ ਦੀ ਜਿਹੜੀ ਹੈਗੀ ਹੈ ਆਵਾਜ਼ ਇਹ ਵੀ ਆ ਰਹੀ ਹੈ। ਤੁਸੀਂ ਜੇ ਝੋਨਾ ਵੱਢਿਆ ਤਾਂ ਉਹ ਕਿਰਪਾ ਕਰਕੇ ਜ਼ਰੂਰ ਕਮੈਂਟ ਕਰਕੇ ਦੱਸਣਾ ਕਿ ਕਿੰਨਾ ਕੁ ਝਾੜ ਰਿਹਾ। ਮੈਂ ਅਗਲੀ ਵੀਡੀਓ 'ਚ ਤੁਹਾਡੇ ਨਾਲ ਜ਼ਿਕਰ ਕਰ ਦੇਣਾ, ਕਿਉਂਕਿ ਇਸ ਵਾਰ ਜੇ ਝਾੜ ਘਟਦਾ ਵੀ ਤਾਂ ਉਹਦਾ ਕੀ ਕਾਰਨ ਬਣਿਆ। ਇਹ ਤੋਂ ਪਹਿਲਾਂ ਵੀ ਆਪਾਂ ਗੱਲ ਕਰ ਲਈ ਸੀਗੀ। ਅਤੇ ਇਸ ਟਾਈਮ 'ਤੇ ਉੱਤੇ ਕੁਝ ਕਿਸਾਨ ਵੀਰਾਂ ਦੇ ਸਵਾਲ ਆਏ, Brown plant hopper ਜਾਂ ਵਾਈਟ ਬੈਕਡ ਪਲਾਂਟ hopper, ਕਾਲਾ ਚਿੱਟਾ ਤੇਲਾ, ਭੂਰਾ ਟਿੱਡਾ, ਚਿੱਟੀ ਪਿੱਠ ਵਾਲਾ ਟਿੱਡਾ, ਕਿ ਅਸੀਂ ਸਪਰੇਅ ਕੀਤੀ, 8-10 ਦਿਨ ਹੋ ਗਏ, ਸਪਰੇਅ ਦਾ ਰਿਜ਼ਲਟ ਨਹੀਂ ਮਿਲਿਆ। ਝੋਨਾ ਜਿਹੜਾ ਹੈਗਾ ਹੁਣ ਅਸੀਂ 15-18 ਦਿਨ ਤੱਕ ਵੱਢ ਲੈਣਾ ਅਤੇ ਅਸੀਂ ਕੀ ਕਰੀਏ, ਸਪਰੇਅ ਦੁਬਾਰਾ ਕਰੀਏ? ਕਈ ਜਗ੍ਹਾ 'ਤੇ ਇੱਕ ਦੋ ਜਿਹੜੇ ਹੈਗੇ ਆ ਕਾਲੇ ਤੇਲੇ ਦੇ ਜਾਂ ਚਿੱਟੇ ਪਿੱਠ ਵਾਲੇ ਟਿੱਡੇ ਦੇ ਅਡਲਟ ਹੈ, ਕਈ ਜਗ੍ਹਾ 'ਤੇ ਚਾਰ ਪੰਜ ਹੈ। ਹੁਣ ਸਾਡਾ ਕਿੰਨਾ ਕੁ ਨੁਕਸਾਨ ਹੋਊਗਾ? ਤਾਂ ਉਹਦੇ ਬਾਰੇ ਕਿਸਾਨ ਵੀਰੋ, ਮੈਂ ਪਹਿਲਾਂ ਵੀ ਤੁਹਾਨੂੰ ਬੇਨਤੀ ਕੀਤੀ ਸੀ ਕਿ ਜਿਹੜੀ ਸਪਰੇਅ ਆਪਾਂ ਕਰਨੀ ਆ, ਉਹ ਆਪਦੀ ਫਸਲ ਨੂੰ ਚੈੱਕ ਕਰਕੇ ਮਹੀਨਾ ਰਹਿੰਦੇ, 25 ਦਿਨ ਤੋਂ, ਮਤਲਬ 25 ਦਿਨ ਤੁਹਾਡੇ ਝੋਨੇ ਨੂੰ ਵੱਢਣ ਵਾਲਾ ਵੱਢਿਆ ਜਾਣਾ 25 ਦਿਨ ਨੂੰ, ਅਤੇ ਉਹ ਸਮੇਂ ਜੇ ਤੁਸੀਂ ਫਸਲ ਚੈੱਕ ਕਰ ਰਹੇ ਆ ਤਾਂ ਉਹ ਗਲਤ ਸਮਾਂ ਤੁਹਾਡਾ। 30 ਤੋਂ 35 ਦਿਨ ਰਹਿੰਦੇ ਬਿਲਕੁਲ ਨਿਰੀਖਣ ਆਪਣਾ ਕਲੀਅਰ ਕੱਟ ਆਪਾਂ ਨੂੰ ਪਤਾ ਲੱਗ ਜਾਂਦਾ ਕਿ ਕਿਹੜੀ ਸਮੱਸਿਆ, ਕਿਹੜੀ ਆਪਾਂ ਸਪਰੇਅ ਕਰਨੀ ਆ। ਮਹੀਨਾ ਪਹਿਲਾਂ, ਮਹੀਨੇ 'ਤੇ ਤੁਸੀਂ ਸਪਰੇਅ ਕਰਤੀ, ਮਹੀਨੇ ਨੂੰ ਝੋਨਾ ਵੱਢਿਆ ਜਾਣਾ, ਤੁਸੀਂ ਉਹਦੇ ਵਿੱਚ ਪਾਈਮੈਟਰੋਜ਼ਨ ਟੈਕਨੀਕਲ ਕਰ ਲਿਆ, ਚਾਹੇ ਡਾਈਨੋਟੀਫਰੋਨ ਕਰ ਲਿਆ, ਅਤੇ ਤੇਲੇ ਦੇ ਕੋਈ ਦੋ ਚਾਰ ਦਾਣੇ ਫਿਰਦੇ ਆ। ਕਈ ਜਗ੍ਹਾ ਦੇ ਉੱਤੇ ਕੀ ਹੈ ਕਿ ਕਿਉਂਕਿ ਇਹਦੇ ਨਾਲ ਜ਼ਾਇਲਮ ਅਤੇ ਫਲੋਇਮ ਮੂਵਮੈਂਟਸ ਆ ਜਿਹੜੀਆਂ, ਫਲੂਇਡ ਮੂਵਮੈਂਟਸ ਆ, ਉਹ ਘੱਟ ਜਾਂਦੀਆਂ ਨੇ ਬੂਟੇ ਦੇ ਵਿੱਚ ਜਿਵੇਂ ਜਿਵੇਂ ਉਹ ਪਕਾ ਵੱਲ ਨੂੰ ਜਾਂਦਾ। 15 ਤੋਂ 20 ਦਿਨ ਰਹਿੰਦੇ ਝੋਨੇ 'ਤੇ ਜੇ ਤੁਸੀਂ ਸਿਸਟੈਮਿਕ ਟੈਕਨੀਕਲ ਵਰਤੋਂਗੇ ਵੀ, ਤਾਂ ਵੀ ਉਹਨੇ ਤੁਹਾਡੇ ਕੰਮ ਨਹੀਂ ਕਰਨਾ, ਤਾਂ ਵੀ ਉਹਨੇ ਤੁਹਾਡੇ ਕੰਮ ਨਹੀਂ ਕਰਨਾ। ਮੂਵਮੈਂਟਸ ਨਹੀਂ ਪ੍ਰੋਪਰ ਹੁੰਦੀਆਂ, ਅਬਜ਼ੌਰਬੈਂਸ, ਮੂਵਮੈਂਟ, ਅਤੇ ਪਲੱਸ ਜਿਹੜਾ ਮੁੱਢਾਂ ਦੇ ਉੱਤੇ ਥੱਲੇ ਤੁਹਾਡਾ ਪਰਾਲ ਆ, ਉੱਪਰਲੇ ਹਿੱਸੇ ਵਾਲਾ, ਉਹ ਪੱਤੇ ਉਹ ਵੀ ਵਿਦਰ ਆਊਟ ਹੋ ਜਾਂਦੇ ਤਕਰੀਬਨ ਤਕਰੀਬਨ। ਉਹ ਜਿਹੜੇ ਆਲੇ ਦੁਆਲੇ ਲਪੇਟੇ ਹੁੰਦੇ ਆ, ਉਹ ਸੁੱਕਣ ਵਾਲੇ ਹੋ ਜਾਂਦੇ ਜਾਂ ਸੁੱਕ ਜਾਂਦੇ ਆ। ਉੱਥੇ ਜੇ ਤੇਲਾ ਤੁਲਾ ਫਿਰਦਾ ਤਾਂ ਮੇਰਾ ਖਿਆਲ ਉਦੋਂ ਵੀ ਕੁਛ ਚੂਸਿਆ ਨਹੀਂ ਜਾਣਾ ਹੈਗਾ ਕੋਈ ਰਸ ਵਗੈਰਾ। ਅਤੇ ਜਿਹੜਾ ਤੁਸੀਂ ਪਹਿਲਾਂ ਟੈਕਨੀਕਲ ਕੀਤਾ ਹੋਇਆ ਅਤੇ ਉਹਦੇ ਜਿਹੜੇ ਹੈਗੇ ਰਿਜ਼ਲਟ ਦੇ ਵਿੱਚ ਉਹ ਟਾਈਮ ਲਾ ਕੇ, ਖਾਸ ਤੌਰ 'ਤੇ ਪਾਈਮੈਟ੍ਰੋਜ਼ਨ ਟੈਕਨੀਕਲ ਹੈ ਜਾਂ ਟਰਾਈਫਲੂਮੀਜ਼ੋਪਾਇਰਮ ਟੈਕਨੀਕਲ ਹੈ, ਟਾਈਮ ਲੱਗਦਾ ਹੁੰਦਾ। ਮੈਂ ਪਹਿਲਾਂ ਵੀ ਇਹਦੇ ਬਾਰੇ ਬੇਨਤੀ ਕੀਤੀ ਸੀ ਕਿ ਵਰਕ ਕਿਸ ਤਰ੍ਹਾਂ ਕਰਦੇ ਆ। ਹੁਣ ਰਹੀ ਗੱਲ ਤੁਹਾਡਾ ਝੋਨੇ ਨੂੰ ਤੁਸੀਂ ਆਖਰੀ ਪਾਣੀ ਛੱਡਤਾ, ਭਾਰੀ ਜ਼ਮੀਨ, ਹਲਕੀ ਜ਼ਮੀਨ ਜਾਂ ਦਰਮਿਆਨੀ ਜ਼ਮੀਨ ਦੇ ਹਿਸਾਬ ਨਾਲ 10 ਦਿਨ ਰਹਿੰਦੇ, 15 ਦਿਨ ਰਹਿੰਦੇ, 20 ਦਿਨ ਰਹਿੰਦੇ ਕਟਾਈ ਤੋਂ। ਤੁਸੀਂ ਇਹ ਤੋਂ ਬਾਅਦ ਕਿਤੇ ਦੋ ਚਾਰ ਦਾਣੇ ਕਿਤੇ ਫਿਰਦੇ ਆ, ਦੋਗੀ ਤੁਹਾਡੇ ਕਿਤੇ ਕੋਈ ਬਣੀ ਨਹੀਂ ਹੋਈ, ਤਾਂ ਮਤਲਬ ਹੀ ਨਹੀਂ ਗਾ ਕਿ ਤੁਸੀਂ ਸਪਰੇਅ ਕਰੋ, ਤੁਹਾਨੂੰ ਸਪਰੇਅ ਦੀ ਜ਼ਰੂਰਤ ਹੀ ਨਹੀਂ ਹੈਗੀ। ਅਤੇ ਜੇ ਤੁਸੀਂ ਸਿਸਟਮੈਟਿਕ ਟੈਕਨੀਕਲ ਕਰੋਗੇ, ਉਹ ਵੀ ਕੰਮ ਨਹੀਂ ਕਰਨਾ। ਜੇ ਤੁਹਾਡਾ ਨਹੀਂ ਸਰਦਾ, ਫਿਰ ਔਰਗੈਨੋਫੋਸਫੇਟ ਗਰੁੱਪ ਵਰਤ ਲਿਆ ਜੇ, ਉਹ ਵੀ ਥੱਲੇ ਪਾਓ। ਸਪਰੇਅ ਸਪਰੂ ਦਾ ਇਸ ਟਾਈਮ ਦੇ ਉੱਤੇ ਰਿਜ਼ਲਟ ਤੁਹਾਨੂੰ ਨਹੀਂ ਮਿਲਣਾ। ਸੋ ਪੈਸਾ ਅਤੇ ਸਮਾਂ ਆਪਣਾ ਬਰਬਾਦ ਨਾ ਕਰਿਆ ਜੇ, ਨੁਕਸਾਨ ਕੋਈ ਬਹੁਤਾ ਜ਼ਿਆਦਾ ਆਰਥਿਕ ਨੁਕਸਾਨ ਨਹੀਂ ਹੁੰਦਾ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ। ਖੁਸ਼ ਰਹੋ, ਖੁਸ਼ਹਾਲ ਰਹੋ, ਆਬਾਦ ਰਹੋ।